ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਬੀਰੋਵਾਲ ਤੋਂ ਰਾਹੋਂ ਰੋਡ ਦੀਆਂ ਦਿਖਾ ਰਹੇ, ਜਿੱਥੇ ਉਸਮਾਨਪੁਰ ਦੇ ਨਜ਼ਦੀਕ ਇੱਕ ਹਾਦਸਾ ਹੋ ਗਿਆ। ਦੱਸਦੀ ਇੱਕ ਟਿੱਪਰ ਅਤੇ ਟਰੈਕਟਰ ਟਰਾਲੀ ਜੋ ਬੀਰੋਵਾਲ ਵਾਲੀ ਸਾਈਡ ਤੋਂ ਰਾਹੋਂ ਵੱਲ ਨੂੰ ਜਾ ਰਹੇ ਸਨ, ਤਾਂ ਜਦੋਂ ਟਿੱਪਰ ਚਾਲਕ ਉਸਮਾਨਪੁਰ ਨਜ਼ਦੀਕ ਪੁਲ ਦੇ ਕੋਲ ਓਵਰਟੇਕ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਟਿੱਪਰ ਦਾ ਖੱਬਾ ਪਾਸਾ ਜਿਹੜਾ ਆ ਉਹ ਟਰਾਲੀ ਦੇ ਨਾਲ ਖਹਿ ਜਾਂਦਾ ਹੈ। ਇੱਟਾਂ ਜਿਹੜੀਆਂ ਇਸ ਟਰਾਲੀ ਦੇ ਉੱਤੇ ਲੱਦੀਆਂ ਹੋਈਆਂ ਸਨ ਅਤੇ ਤੁਸੀਂ ਦੇਖ ਸਕਦੇ ਹੋ ਕਿ ਟਿੱਪਰ ਦਾ ਫਰੰਟ ਤੋਂ ਕੈਬਿਨ ਜਿਹੜਾ ਆ ਉਹ ਕਾਫੀ ਨੁਕਸਾਨਿਆ ਗਿਆ ਔਰ ਜਿਹੜੀ ਟਰੈਕਟਰ ਟਰਾਲੀ ਹੈ ਉਹ ਵੀ ਘੁੰਮ ਕੇ ਗੱਭੇ ਜਿਹੜੀ ਸੜਕ ਵਿੱਚ ਲੱਗ ਜਾਂਦੀ ਹੈ। ਔਰ ਇਸ ਵਿੱਚ ਜਿਹੜੀ ਵੱਡੀ ਗੱਲ ਇਹ ਰਹੀ ਹੈ, ਜਾਣਕਾਰੀ ਸਾਹਮਣੇ ਆਈ ਹੈ ਕਿ ਇੱਕ ਮਜ਼ਦੂਰ ਜੋ ਕਿ ਟਰਾਲੀ ਉੱਤੇ ਬੈਠਾ ਸੀਗਾ, ਉਸ ਦੇ ਕਾਫੀ ਜਿਹੜੀਆਂ ਕਹਿੰਦੇ ਸੱਟਾਂ ਲੱਗੀਆਂ, ਜਿਸ ਨੂੰ ਕਿ ਮਦਦ ਦੇ ਲਈ ਹਸਪਤਾਲ ਵਿਖੇ ਪਹੁੰਚਾਇਆ ਗਿਆ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਵੀ ਮਦਦ ਕੀਤੀ ਗਈ ਹੈ। ਰਾਹਗੀਰਾਂ ਨੂੰ ਪਹਿਲਾਂ ਦਿੱਕਤ ਆਈ, ਲੇਕਿਨ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚ ਜਾਂਦਾ ਹੈ। ਤਾਂ ਇਹ ਜਿਹੜਾ ਹਾਦਸਾ ਓਵਰਟੇਕ ਕਰਕੇ ਹੋਇਆ, ਟਿੱਪਰ ਚਾਲਕ ਵੱਲੋਂ ਓਵਰਟੇਕ ਕੀਤਾ ਜਾ ਰਿਹਾ ਸੀ ਟਰੈਕਟਰ ਟਰਾਲੀ ਨੂੰ, ਲੇਕਿਨ ਟਿੱਪਰ ਦਾ ਇੱਕ ਪਾਸਾ ਟਰਾਲੀ ਨਾਲ ਖਹਿ ਜਾਂਦਾ ਹੈ, ਜਿਸ ਤੋਂ ਬਾਅਦ ਟਰਾਲੀ ਘੁੰਮ ਜਾਂਦੀ ਹੈ ਤੇ ਵੱਡੀ ਗਿਣਤੀ ਵਿੱਚ ਜਿਹੜੀਆਂ ਇੱਟਾਂ ਹੇਠਾਂ ਡਿੱਗ ਜਾਂਦੀਆਂ। ਤਾਂ ਹੁਣ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਤੇ ਕਿ ਮਜ਼ਦੂਰ ਜਿਹੜੇ ਆ ਉਹ ਦੀਵਾਰ ਤੇ ਜਿਹੜੀਆਂ ਇੱਟਾਂ ਆ ਉਹ ਟਰਾਲੀ 'ਚ ਲੋਡ ਕਰ ਰਹੇ ਤੇ ਜਿਹੜੀ ਟਰਾਲੀ ਤੇ ਟਰੈਕਟਰ ਆ ਸੜਕ ਦੇ ਵਿਚਕਾਰ ਲੱਗੇ ਹੋਏ। ਤਾਂ ਗਨੀਮਤ ਇਹ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ।